ਹੁਣ ਇਹਦਾ ਕੀ ਰੇਟ ਰੱਖਿਆ ਹੋਇਆ ਤੁਸੀਂ?
ਹੁਣ ਜੀ ਮੁੱਲ ਤਾਂ 95,000 ਆ।
ਹਾਂਜੀ।
ਦੇਣੀ 85 ਦੀ।
ਦੇਣੀ 85।
5-7 ਦਿਨ ਲਊਗੀ। 1,25 ਮੁੱਲ ਕੀਤਾ ਆਪਾਂ।
ਪਹਿਲੇ ਸੂਏ ਕਿੰਨਾ ਦੁੱਧ ਸੀ?
ਪਹਿਲੇ ਸੂਏ 12 ਲੀਟਰ ਸੀ।
12 ਲੀਟਰ ਸੀ।
ਹਾਂਜੀ, 14 ਐਤਕੀ ਦੇ ਦੂਗੀ।
ਜੀ Dabwali ਮੰਡੀ ਲੈ ਕੇ ਪੁੱਜੇ ਆ, ਜਿੱਥੇ ਕਿ ਆਪਣੇ ਨਾਲ ਨੇ ਰਵਿੰਦਰ ਬਾਈ ਜੀ। ਪਸ਼ੂ Dabwali ਪਸ਼ੂ ਮੰਡੀ ਤੇਜ਼ੀ ਸੀ ਜਾਂ ਮੰਦਾ ਸੀਗਾ?
ਬਾਈ ਜੀ, ਜਿਵੇਂ ਕਿ ਅੱਜ ਹੁਣ ਟਾਈਮ ਹੋ ਚੁੱਕਿਆ ਹੈ 5:45 ਦਾ।
ਹਾਂਜੀ।
ਇਦੋਂ ਜਿੰਨੇ ਪਹਿਲਾਂ ਸੰਡੇ ਮੈਂ ਆਉਂਦਾ ਰਿਹਾ, 5:45 ਵਜੇ ਬਾਜ਼ਾਰ ਬਿਲਕੁਲ ਵਿਹਲਾ ਹੋ ਜਾਂਦਾ। ਤੁਸੀਂ ਜੋਤ ਡੇਅਰੀ ਫਾਰਮ ਚੈਨਲ ਤੇ ਜਾ ਕੇ ਦੇਖ ਸਕਦੇ ਹੋ।
ਹਾਂਜੀ।
ਤਾਂ ਅੱਜ ਸਾਰੇ ਜਿੰਨੇ ਫਾਰਮ ਨੇ ਨਾ, ਜਿੰਨੇ ਸ਼ੈੱਡ ਨੇ, 10-12 ਸ਼ੈੱਡ ਫਾਰਮ ਨੇ ਗਾਵਾਂ ਤੇ ਮੱਝਾਂ ਦੇ, ਪੂਰੇ ਭਰੇ ਹੋਏ ਆ। ਮੈਂ ਇੱਕ ਦੋ ਕਸਟਮਰਾਂ ਨਾਲ ਗੱਲਬਾਤ ਕੀਤੀ ਸੀ, ਤਾਂ ਉਹਨਾਂ ਨੇ ਮੈਨੂੰ ਇਹ ਦੱਸਿਆ ਵੀ ਅੱਜ ਜਿਵੇਂ ਕਿ ਮੰਡੀ ਦੇ ਵਿੱਚ ਬਹੁਤ ਮੰਦਾ ਹੈ ਤੇ ਅੱਜ ਕਸਟਮਰ ਬਹੁਤ ਘੱਟ ਆਏ ਹੋਏ ਆ।
ਲਓ ਜੀ ਮਿੱਤਰੋ, ਅੱਜ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਵੀਡੀਓ Dabwali ਪਸ਼ੂ ਮੰਡੀ ਤੇ। ਆਜੋ ਫਿਰ ਕਰਦੇ ਹਾਂ ਗੱਲਬਾਤ ਸਾਰੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਬਾਈ ਜੀ Dabwali ਮੰਡੀ ਤੇ ਤਾਂ ਪਹਿਲੇ ਭਰਾ ਨਾਲ ਆਪਾਂ ਸਟਾਰਟਿੰਗ ਕਰਦੇ ਹਾਂ, ਜਿਹਦੇ ਕੋਲੇ ਕੀ ਦੋ ਝੋਟੀਆਂ ਨੇ, ਗੱਲਬਾਤ ਕਰਦੇ ਹਾਂ ਨਾਲ। ਆਪਣਾ ਨਾਮ, ਪਿੰਡ ਦਾ ਨਾਮ ਜੀ।
ਗੁਰਦਿੱਤਪਾਲ ਵੀਰੇ, ਮਾਨਸਾ ਸ਼ਹਿਰ ਹੈ ਮੇਰਾ।
ਅੱਛਾ ਜੀ, ਦਿਓ ਜੀ ਡਿਟੇਲ ਪਹਿਲਾਂ ਇਸ ਝੋਟੀ ਬਾਰੇ ਦਿਓ, ਫਿਰ ਆਪਾਂ ਤੋਰ ਕੇ ਬਾਅਦ ਚ ਦਿਖਾ ਦਿੰਨੇ ਆ।
ਮੂੰਹ ਤੋਂ ਦੋ ਦੰਦ ਆ ਬਾਈ ਜੀ।
ਅੱਛਾ ਜੀ।
ਅੱਜ ਹਫਤਾ ਜੀ ਕੱਟੀ ਦਾ ਬਾਕੀ ਸੂਣ ਦਾ।
ਹਾਂਜੀ। ਹਾਂਜੀ।
ਠੰਡੀ ਬਹੁਤ ਆ ਜੀ ਕੱਟੀ।
ਅੱਛਾ ਜੀ।
ਹਾਂਜੀ ਹਾਂ।
ਪਹਿਲਣੀ ਹੈ?
ਪਹਿਲਣਾ ਜੀ, ਪਹਿਲਣਾ। ਮੂੰਹ ਤੋਂ ਦੋ ਦੰਦ ਆ ਜੀ ਹਜੇ।
ਅੱਛਾ ਜੀ। ਮੂੰਹ ਤੋਂ ਦੋ ਦੰਦ ਆ।
ਹਾਂਜੀ ਹਾਂ।
ਅੱਛਾ ਜੀ। ਦੋਸਤੋ, ਆਪਾਂ ਚੈੱਕ ਵੀ ਤੁਹਾਨੂੰ ਕਰਾ ਦਿਆਂਗੇ। ਤਾਂ ਪਹਿਲਾਂ ਬਈ ਸ਼ਾਨਦਾਰ ਝੋਟੀ ਆ, ਚੈੱਕ ਕਰੋ। ਕੀ ਰੇਟ ਹੈ ਜੀ ਇਹਦਾ?
ਰੇਟ ਬਾਈ ਜੀ 1,20,000 ਰੁਪਏ ਮੰਗਦੇ ਜੀ।
ਦੇਣੀ ਕਿੱਥੋਂ ਤੱਕ ਹੈ ਜੀ?
ਇਹ ਦੇ ਦਾਂਗੇ, ਲੱਖ ਦੀ ਦੇਵਾਂਗੇ ਪੂਰੀ।
ਲੱਖ ਦੀ ਦਿਓਗੇ?
ਹਾਂਜੀ ਹਾਂ।
ਅੱਛਾ ਜੀ, ਬਾਕੀ ਘੱਟ ਵੱਧ ਕਰੋਗੇ ਮਾਣ ਤਾਨ ਚੰਗਾ?
ਹਾਂ, ਮਾਣ ਤਾਨ ਮੌਕੇ ਤੇ ਹੋ ਜਾਊਗਾ ਜੀ।
ਬਹੁਤ ਵਧੀਆ ਕਰੋਗੇ?
ਹਾਂਜੀ ਹਾਂ, ਬਹੁਤ ਵਧੀਆ ਕਰਾਂਗੇ ਜੀ।
ਠੀਕ ਹੈ ਜੀ। ਦੂਜੀ ਝੋਟੀ ਬਾਰੇ ਦਿਓ ਵੀ ਜਾਣਕਾਰੀ।
ਇਹ ਮੂੰਹ ਤੋਂ ਖੀਰੀ ਹੈ ਜੀ ਕੱਟੀ, ਇਹਦਾ ਵੀ ਇੱਕ ਹਫਤਾ ਜੀ।
ਠੀਕ ਹੈ ਜੀ। ਇੱਕ ਹਫਤਾ ਰਹਿੰਦਾ ਇਹਦਾ ਵੀ।
ਹਾਂਜੀ ਹਾਂ, ਹਰਿਆਣੇ ਦੀ ਕੱਟੀ ਹੈ ਜੀ ਪਿਓਰ।
ਠੀਕ ਹੈ। ਅੱਛਾ ਜੀ।
ਤੇ ਇਹਦਾ ਵੀ ਅਸੀਂ 1.20 ਮੰਗਦੇ ਜੀ ਕੱਟੀ ਦਾ।
ਇੱਕ ਵੀਹ ਮੰਗਦੇ ਹੋ।
ਹਾਂਜੀ ਹਾਂ।
ਠੀਕ ਹੈ ਜੀ। ਤਾਂ ਹੀ ਹੁਣ ਮੰਨ ਲਓ ਜੇ ਇਹਦੇ ਮਾਂ ਤੇ ਜਾਈਏ ਪਿਛੋਕੜ ਵੱਲ ਵੀ ਕਿੰਨਾ ਵਗੈਰਾ ਦੁੱਧ ਸੀਗਾ ਪਿੱਛੇ?
ਹਾਂਜੀ ਹਾਂ। ਇਹ ਦੁੱਧ ਜੀ ਇਹਦੀ ਮਾਂ ਦਾ 17 ਕਿਲੋ ਸੀ।
ਪਿੱਛੇ।
ਹਾਂਜੀ ਹਾਂ, ਉਹਦੀ ਕੱਟੀ ਹੈ ਜੀ।
ਠੀਕ ਆ। 17 ਕਿਲੋ।
ਹਾਂਜੀ, 17 ਕਿਲੋ ਦੁੱਧ ਸੀ, ਪਿਓਰ ਹਰਿਆਣੇ ਦੀ ਕੱਟੀ ਅਸੀਂ ਲਈ ਆ।
ਠੀਕ ਆ। ਤੇ ਇਹਦੇ ਥੱਲੇ ਹੁਣ ਤੁਹਾਨੂੰ ਕੀ ਲੱਗਦਾ ਵੀ ਕਿੰਨਾ ਦੁੱਧ ਪਾ ਜਾਏਗੀ?
ਇਹ ਦੁੱਧ ਪਾਉ ਜੀ 12 ਕਿਲੋ ਹੁਣ।
ਅੱਛਾ ਜੀ, 12 ਕਿਲੋ ਦੁੱਧ ਪਾ ਜਾਏਗੀ।
ਹਾਂਜੀ ਹਾਂ,
ਠੀਕ ਹੈ ਜੀ।
ਪੋਲੀ ਬਹੁਤ ਆ ਜੀ ਕੱਟੀ ਥੱਲੋਂ।
ਠੀਕ ਹੈ ਜੀ। ਕੀਮਤ ਇਹਦੀ ਜੀ?
ਕੀਮਤ ਬਾਈ ਜੀ ਇਹਦੀ 1.25 ਹੈ ਜੀ।
ਅੱਛਾ ਜੀ, 1.25 ਰੱਖੀ ਹੋਈ ਹੈ ਕੀਮਤ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂ। ਦੁੱਧ ਦੇ ਦੰਦ ਆ ਜੀ ਕੱਟੀ ਦੇ, ਖੀਰੀ ਹੈ।
ਠੀਕ ਹੈ ਜੀ, ਕਰਾਓ ਚੈੱਕ। ਲਓ ਜੀ ਦੋਸਤੋ, ਆਪਾਂ ਤੁਹਾਨੂੰ ਬਈ ਜੀ ਚੈੱਕ ਕਰਾ ਦਿੰਨੇ ਆ ਥੋੜਾ ਜਿਹਾ। ਚਲੋ ਆਪਣਾ ਫੋਨ ਨੰਬਰ ਬੋਲ ਦਿਓ ਇੱਕ ਵਾਰ।
90568 57556 ਜੀ।
ਜਿਹੜੀ ਤੁਸੀਂ ਮੱਝ ਚੱਲਦੀ ਦੇਖੀ ਜਾਂਦੇ ਹੋ ਵੀ ਸਕਰੀਨ ਤੇ, ਤਾਂ ਆਪਾਂ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਲੈ ਕੇ ਦਿੰਦੇ। ਆਪਣਾ ਨਾਮ, ਪਿੰਡ ਦਾ ਨਾਮ ਜੀ।
ਨਾਮ ਜਸਵਿੰਦਰ ਸਿੰਘ ਹੈ ਜੀ।
ਹਾਂਜੀ, ਪਿੰਡ ਜੀ?
ਪਿੰਡ ਖੂਈਆਂ ਮਲਕਾਣਾ, ਜ਼ਿਲ੍ਹਾ ਸਰਸਾ।
ਠੀਕ ਹੈ ਜੀ। ਬਈ ਦਿਓ ਡਿਟੇਲ ਇਸ ਮੱਝ ਬਾਰੇ।
ਇਹ ਜੀ ਹੁਣ ਤੀਜੇ ਸੂਏ ਸੂਗੀ ਜੀ ਮੱਝ।
ਕਿੰਨਾ ਦੁੱਧ ਦਿੱਤਾ ਪਹਿਲਾਂ ਜੀ?
13-14 ਕਿਲੋ ਪਾਏ ਦੂਜੇ ਨੇ।
ਦੂਜੇ ਸੂਏ 13-14 ਕਿਲੋ।
ਹਾਂਜੀ ਹਾਂਜੀ।
ਤਾਂ ਸੂਣ ਵਾਲੀ ਆ।
ਨਾ, ਸੂਣ ਵਾਲੀ ਹੈ ਜੀ ਹੁਣ। ਹਾਂ, 5-4 ਦਿਨ ਲੈ ਜੂਗੀ।
ਠੀਕ ਹੈ, 5-4 ਦਿਨ ਲੈ ਜਾਓ।
ਹਾਂਜੀ।
ਕੀ ਮੰਗ ਮੁੰਗ ਕਰਦੇ ਹੋ ਬਾਈ ਜੀ?
ਮੁੱਲ ਤਾਂ 1.45 ਕਰੇ ਜੀ ਇਹਦਾ।
1.45।
ਹਾਂਜੀ।
ਦੁੱਧ ਦੀ ਕਿੰਨੀ ਉਮੀਦ ਹੈ ਤੁਹਾਨੂੰ?
ਦੁੱਧ ਹੁਣ ਦੇਣਾ ਚਾਹੀਦਾ 15-16 ਕਿਲੋ।
ਅੱਛਾ, ਤੇ ਸੀਲ ਵਗੈਰਾ
ਹਾਂਜੀ। ਸੀਲ ਠੰਡੀ ਹੈ ਜਮਾਂ, ਕੋਈ ਵੀ ਲੈ ਸਕਦਾ ਜੀ।
ਕਿਸਾਨ ਭਰਾ ਕੋਈ ਘਰੇ ਲੈ ਜੇ? ਅੱਛਾ ਜੀ, ਠੀਕ ਹੈ ਜੀ।
ਹਾਂਜੀ।
ਤਾਂ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ 72065 39216।
ਠੀਕ ਹੈ ਜੀ। ਦੇਣੀ ਕਿੱਥੋਂ ਤੱਕ ਹੈ ਜੀ ਲਾਸਟ?
ਇਹ ਆਪਾਂ ਦੇ ਦੇਂਗੇ 30,000 ਦੀ, 1 ਲੱਖ।
ਠੀਕ ਹੈ ਜੀ, ਬਾਕੀ ਮਾਣ ਤਾਣ ਕਰੋਗੇ ਚੰਗਾ।
ਹਾਂਜੀ। ਮੌਕੇ ਤੇ ਹੋ ਜਾਊ ਜੀ ਮਾੜਾ ਮੋਟਾ।
ਦੋਸਤੋ, ਜਿਹੜੀ ਤੁਸੀਂ ਬਈ ਇਹ ਮੱਝ ਸਕਰੀਨ ਦੇ ਉੱਤੇ ਚੱਲਦੀ ਦੇਖੀ ਜਾਂਦੇ ਹੋ, ਇਸ ਬਾਰੇ ਆਪਾਂ ਤੁਹਾਨੂੰ ਸਾਰੀ ਡਿਟੇਲ ਦਿੰਨੇ ਆ ਮਾਲਕ ਨਾਲ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਆਪਣਾ ਨਾਮ ਸਾਹਿਬ ਸਿੰਘ, ਪਿੰਡ ਫਤਿਹਪੁਰ ਮੰਨੀ ਵਾਲਾ ਜੀ।
ਪਿੰਡ ਜੀ? ਠੀਕ ਹੈ ਜੀ। ਕੋਈ ਡਿਟੇਲ ਮੱਝ ਬਾਰੇ?
ਹਾਂਜੀ, ਮੱਝ ਜੀ ਦੂਜਾ ਸੂਆ ਝੋਟੀ ਹੈ ਜੀ।
ਇਹਦੇ ਥੱਲੇ ਕਿੰਨਾ ਦੁੱਧ ਸੀ ਪਹਿਲੇ ਸੂਏ?
ਹਾਂਜੀ, ਪਹਿਲੇ ਸੂਏ ਦੇ ਥੱਲੇ ਹੈਗਾ ਸੀ 11-12 ਲੀਟਰ।
ਅੱਛਾ ਜੀ, ਹੁਣ ਮੌਕੇ ਦਾ?
ਹੁਣ ਮੌਕੇ ਤੇ 12 ਲੀਟਰ ਹੈ, 14 ਲੀਟਰ ਦੁੱਧ ਕਰੂਗੀ ਜੀ।
ਠੀਕ ਹੈ ਜੀ। ਕਿੰਨਾ ਸਮਾਂ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ ਜੀ ਅੱਜ ਹੋ ਗਏ 12-13 ਦਿਨ ਜੀ, ਮਗਰ ਕੱਟੀ ਹੈ ਜੀ।
12-13 ਦਿਨ, ਮਗਰ ਕੱਟੀ ਆ।
ਹਾਂਜੀ।
ਹੁਣ ਇਹਦਾ ਕੀ ਰੇਟ ਰੱਖਿਆ ਹੋਇਆ ਤੁਸੀਂ?
ਹੁਣ ਜੀ ਮੁੱਲ ਤਾਂ 95,000 ਆ, ਦੇਣੀ 85 ਦੀ।
ਹਾਂਜੀ, ਦੇਣੀ 85 ਦੀ ਆ।
ਹਾਂਜੀ
ਠੀਕ ਹੈ ਜੀ। ਲਓ ਜੀ ਦੋਸਤੋ, Dabwali ਮੰਡੀ ਤੇ ਤੁਹਾਨੂੰ ਬਾਈ ਜੀ 85,000 ਦੀ ਆਪਾਂ ਮੱਝ ਚੱਲਦੀ ਦੇਖੀ ਜਿਹੜੀ ਸਕਰੀਨ ਤੇ ਜਾਂਦੇ ਹੋ। ਤਾਂ ਫੋਨ ਨੰਬਰ ਬੋਲ ਦਿਓ ਇੱਕ ਵਾਰ ਆਪਣਾ ਜੀ।
ਹਾਂਜੀ, 9463237499।
ਠੀਕ ਹੈ ਜੀ। ਬਾਕੀ ਮਾਨਤਾਨ ਕਰ ਦਿਓਗੇ ਚੰਗਾ?
ਠੀਕ ਹੈ, ਧੰਨਵਾਦ ਜੀ। ਹਾਂਜੀ, ਕਰ ਦਾਂਗੇ।
ਠੀਕ ਹੈ ਜੀ।
ਧੰਨਵਾਦ।
12-13 ਦਿਨ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਵੈਸੇ ਸੀਲ ਆ, ਕਿਸਾਨ ਭਰਾ ਘਰੇ ਆ ਕੇ ਚੋ ਕੇ ਲੈ ਜਾਣ, ਡੱਬੇ ਮਾਰ ਕੇ ਲੈ ਜਾਣ।
ਸੀਲ ਬਹੁਤ ਜੀ, ਜਿਵੇਂ ਮਰਜ਼ੀ ਚੋ ਕੇ ਤਸੱਲੀ ਕਰਕੇ ਲੈ ਜਾਣ ਜੀ। ਬਿਲਕੁਲ ਜੀ।
ਲਓ ਜੀ ਦੋਸਤੋ, ਤੋਂ ਤੁਸੀਂ Dabwali ਮੰਡੀ ਤੇ ਜਿਹੜੀ ਤੁਸੀਂ ਆਹ ਵੀ ਸਕਰੀਨ ਦੇ ਉੱਤੇ ਮੱਝ ਚੱਲਦੀ ਦੇਖੀ ਜਾਂਦੇ, ਤੁਹਾਨੂੰ ਆਪਾਂ ਇਸ ਬਾਰੇ ਡਿਟੇਲ ਲੈ ਕੇ ਦਿੰਨੇ ਆ ਮਾਲਕ ਨਾਲ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਪਿੰਡ ਚੱਕ ਹੀਰਾ ਸਿੰਘ ਵਾਲਾ,
ਅੱਛਾ ਜੀ, ਆਪਣਾ ਨਾਮ ਜੀ?
ਬੂਟਾ ਸਿੰਘ ਹੈ ਜੀ।
ਠੀਕ ਹੈ ਜੀ। ਦਿਓ ਜੀ ਡਿਟੇਲ ਇਸ ਮੱਝ ਬਾਰੇ। ਕਿੰਨਵੇਂ ਸੂਏ ਆ ਜੀ?
ਹਾਂਜੀ, ਮੱਝ ਚੰਗੀ ਹੈ, 14 ਕਿਲੋ ਦੁੱਧ ਚੋਇਆ ਪਹਿਲੇ ਸੂਏ।
ਅੱਛਾ ਜੀ,
ਹਾਂਜੀ, ਹੁਣ 15 ਦਿਨਾਂ ਦੀ ਸੂਈ ਹੈ ਜੀ।
ਹੁਣ 15 ਦਿਨ ਹੋ ਗਏ।
ਹਾਂਜੀ, ਕੱਟਾ ਹੈ ਜੀ, ਚੰਗਾ ਜਾਤ ਵਾਲਾ ਜੀ।
ਪਿੱਛੇ ਕੀ ਬੱਚਾ ਜੀ? ਕੱਟਾ। ਅੱਛਾ ਜੀ, ਤਾਂ ਅੱਛਾ ਜੀ, ਕੱਟਾ ਹੈ ਪਿੱਛੇ।
ਹਾਂਜੀ, 1000 ਰੁਪਏ ਵਾਲਾ ਟੀਕਾ ਭਰਾਇਆ ਸੀ। ਹਾਂਜੀ ਹਾਂਜੀ।
ਲਓ ਜੀ ਦੋਸਤੋ, ਤੁਹਾਨੂੰ ਆਪਾਂ ਪਹਿਲਾਂ ਬਈ ਜੀ ਕੱਟਾ ਵੀ ਦਿਖਾ ਦਿੰਨੇ ਆ, ਹਾਈਟ ਵਗੈਰਾ ਵੀ ਕਰੋ ਚੈੱਕ। ਤਾਂ ਕਿੰਨਾ ਦੱਸਿਆ ਜੀ ਥੱਲੇ?
ਦੁੱਧ 14 ਕਿਲੋ ਹੈ ਜੀ।
14 ਕਿਲੋ। ਕਿਸਾਨ ਭਰਾ ਡੱਬੇ ਮਾਰ ਕੇ ਲੈ ਜਾਣ ਘਰੇ ਪਹੁੰਚ ਕੇ।
ਹਾਂਜੀ ਹਾਂਜੀ, ਜਦੋਂ ਮਰਜ਼ੀ ਆ ਜਾਣ।
ਠੀਕ ਹੈ ਜੀ। ਆਪਣਾ ਫੋਨ ਨੰਬਰ ਬੋਲ ਦਿਓ ਜੀ।
94172 87075 ਹੈ ਜੀ।
ਠੀਕ ਹੈ ਜੀ। ਰੇਟ ਜੀ?
ਰੇਟ 160 ਹੈ ਜੀ।
160 ਹੈ।
ਹਾਂਜੀ, ਕਰਦਾ ਹੈ ਵਿੱਚੋਂ ਹੋ ਜੂਗਾ ਜੀ।
ਮਾਨਤਾਨ ਚੰਗਾ ਕਰੋਗੇ?
ਹਾਂਜੀ।
ਲਓ ਜੀ ਕਿਸਾਨ ਭਰਾਵੋ, ਫੋਨ ਨੰਬਰ ਮਾਲਕ ਨੇ ਬੋਲ ਦਿੱਤਾ, ਤਾਂ ਤੁਸੀਂ ਬਈ ਇਸ ਫੋਨ ਨੰਬਰ ਤੇ ਮਾਲਕਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਦੋਸਤੋ, ਜਿਹੜੀ ਤੁਸੀਂ ਆ ਸਕਰੀਨ ਤੇ ਮੱਝ ਚੱਲਦੀ ਦੇਖੀ ਜਾਂਦੇ ਹੋ Dabwali ਮੰਡੀ ਤੋਂ, ਆਪਾਂ ਤੁਹਾਨੂੰ ਬਈ ਜੀ ਇਹਦੇ ਬਾਰੇ ਜਾਣਕਾਰੀ ਲੈ ਕੇ ਦਿੰਨੇ ਆ, ਮਾਲਕ ਨਾਲ ਪੂਰੀ ਡਿਟੇਲ ਦਿੰਨੇ ਆ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਨਾਮ ਗੁਰਜੀਤ ਸਿੰਘ ਜੀ, ਪਿੰਡ ਕਮਾਲ।
ਅੱਛਾ ਜੀ, ਬਾਈ ਜੀ, ਦਿਓ ਮੱਝ ਬਾਰੇ ਡਿਟੇਲ ਇਸ ਬਾਰੇ।
ਮੱਝ ਵੀਰੇ ਦੁੱਧ ਵੱਲੋਂ ਹੈਗੀ ਆਪਣੀ 15-16 ਲੀਟਰ।
ਅੱਛਾ ਜੀ।
ਹਾਂਜੀ, ਤੇ ਰੇਟ 15-16 ਜੀ।
ਕਿੰਨਾ ਦੁੱਧ? 15-16।
ਹਾਂਜੀ, ਚੌਥੇ ਸੂਏ ਹੈ ਤੇ ਮਨ ਥੋੜੀ ਏਜ ਵੱਡੀ ਹੈ।
ਠੀਕ ਹੈ ਜੀ।
ਹਾਂ, ਏਜ ਵੱਡੀ ਹੈ, ਬਸ ਦੁੱਧ ਵੱਲੋਂ ਪੂਰੇ ਪੱਖ ਦੀ ਹੈ।
ਥੋੜੀ ਏਜ ਵੱਡੀ ਆ। ਠੀਕ ਹੈ।
ਹਾਂਜੀ, ਵੀ ਘਰ ਵਾਸਤੇ ਮੱਝ ਰੱਖਣੀ ਹੈ ਤਾਂ ਪੂਰੀ ਟੌਪ ਹੈ ਜੀ, ਪੂਰੀ ਟੌਪ।
ਵਧੀਆ ਦੁੱਧ ਦੀਆਂ ਛੱਲਾਂ, ਦੁੱਧ ਦੀਆਂ ਛੱਲਾਂ ਵਾਲੀ ਆ।
ਹਾਂ ਜੀ, ਸ਼ੌਂਕੀ ਹੈ ਜਮਾਂ ਜੀ ਦੁੱਧ ਵੱਲੋਂ ਦਾ ਜੀ।
ਠੀਕ ਹੈ।
ਹਾਂਜੀ, ਇਹਦੇ ਕੱਟਾ ਜੀ ਪਿੱਛੇ।
ਪਿੱਛੇ ਕੀ ਬੱਚਾ? ਕੱਟਾ ਹੈ।
ਹਾਂਜੀ, ਅਜੇ ਨੂੰ ਹੋ ਗਏ 4 ਦਿਨ ਹੋ ਗਏ ਸੂਈ ਨੂੰ।
ਠੀਕ ਹੈ। 4 ਦਿਨ ਹੋ ਗਏ ਮੌਕੇ ਦੇ।
ਹਾਂਜੀ, ਮੌਕੇ ਤੇ ਹੁਣ 10 ਲੀਟਰ ਦੁੱਧ ਹੈ, ਮੰਨ ਸੇਵਾ ਨਾਲ ਆਪਣਾ 16 ਲੀਟਰ ਮੈਂ ਡੱਬੇ ਮਾਰ ਕੇ ਦਊਂਗਾ ਜੀ।
ਡੱਬੇ ਮਾਰ ਕੇ ਦਿਓ।
ਹਾਂ, ਲੀਟਰ ਦੇ।
ਕਿਸਾਨ ਭਰਾ ਘਰੇ ਆ ਕੇ ਡੱਬੇ ਮਾਰ ਕੇ ਲਿਜਾ ਸਕਦਾ ਤਸੱਲੀ ਨਾਲ।
ਹਾਂਜੀ, ਹਾਂ ਜੀ, ਤਸੱਲੀ ਨਾਲ ਜਾਵਾਂ।
ਠੀਕ ਹੈ ਜੀ।
ਹਾਂਜੀ,
ਤਾਂ ਰੇਟ ਕੀ ਰੱਖਿਆ ਜੀ?
ਰੇਟ ਇਹਦਾ ਜੀ 1,10,000 ਰੁਪਏ ਜੀ।
ਅੱਛਾ ਜੀ।
ਹਾਂਜੀ, ਬਾਕੀ ਛੋੜ ਹੋ ਜਾਂਦੀ, ਆਪਾਂ ਉਹ ਕਰ ਦਿੰਦੇ ਹਾਂ।
ਤਾਂ ਫੋਨ ਨੰਬਰ ਬੋਲ ਦਿਓ ਆਪਣਾ।
ਆਪਣਾ ਹੈਗਾ 7027722296।
ਠੀਕ ਹੈ ਜੀ।
ਹਾਂਜੀ,
ਤਾਂ ਹੁਣ ਦੂਜੀ ਮੱਝ ਦਿਖਾ ਦਿਓ ਜੀ ਤੋਰ ਤੇ।
ਆਪਣੀ ਇੱਕ ਇਹ ਮੱਝ ਹੈ ਜੀ।
ਹਾਂਜੀ, ਦਿਓ ਡਿਟੇਲ ਵੀਰੇ।
ਹਾਂਜੀ ਵੀਰ ਜੀ, ਇਹ ਨਾ ਆਪਣੀ ਤੀਜੇ ਸੂਏ ਮੱਝ ਹੈ ਜੀ। ਮਨ ਝੋਟੀਆਂ 'ਚ ਪਤਾ ਨਹੀਂ ਲੱਗਦਾ ਵੀ ਮੱਝ ਹੈ, ਝੋਟੀਆਂ 'ਚ ਆ ਜਾਂਦੀ ਹੈ।
ਅੱਛਾ ਜੀ। ਠੀਕ ਹੈ।
ਮਨ ਪਿਛਲੇ ਗੇੜੇ 10 ਲੀਟਰ ਦੁੱਧ ਸੀਗਾ ਜੀ ਆਪਣੇ, ਇਹ ਆਪਣੀ ਘਰ ਦੀ ਹੈ ਜੀ।
ਅੱਛਾ ਜੀ, ਇਹ ਕਰਦੀ ਆ।
ਇਹ ਆਪਣੀ ਘਰ ਦੀ ਹੈ ਜੀ।
ਠੀਕ ਹੈ।
ਹੁਣ ਮੰਨ ਐਤਕੀ ਇਹ ਕੱਢੂਗੀ 14 ਲੀਟਰ ਦੇ ਕਰੀਬ। 14 ਲੀਟਰ ਜੇ ਸੇਵਾ ਤਗੜੀ ਹੋਊਗੀ, ਨਹੀਂ ਆਪਣਾ ਕੱਢਣਾ ਹੀ ਕੱਢਣਾ ਹੀ 12 ਦਾ ਜੀ।
14 ਲੀਟਰ ਕੱਢੂ ਐਤਕੀ।
ਪਿਛਲੇ ਸਾਲ ਕੱਢੇ ਆਪਾਂ।
ਠੀਕ ਹੈ ਜੀ। ਹੁਣ ਕਿੰਨਾ ਸਮਾਂ ਹੋ ਗਿਆ ਸੂਈ ਹੋਈ ਨੂੰ?
ਇਹ ਸੂਈ ਹੋਈ ਨੂੰ ਹੋ ਗਏ ਜੀ ਤਿੰਨ ਤੇ ਮਨ ਚਾਰ ਦਿਨ ਮੰਨੋ, ਇੱਕ ਰਾਤ ਨੂੰ ਸੂਈ ਹੈ ਜੀ।
ਅੱਛਾ ਹੈ।
ਹਾਂਜੀ, 3.5 ਪਰ ਰੋਜ਼ ਹੋ ਜਾਂਦੀ, ਤਿੰਨ ਕੁ ਦਿਨ ਹੀ ਮੰਨੋ ਬਸ।
ਠੀਕ ਹੈ। ਪਿੱਛੇ ਕੀ ਬੱਚਾ ਜੀ?
ਹਾਂਜੀ, ਇਹ ਕੱਟਾ ਜੀ।
ਕੱਟਾ ਹੈ।
ਹਾਂਜੀ ਹਾਂਜੀ,
ਠੀਕ ਹੈ ਜੀ। ਤਾਂ ਇਹ ਪਿੱਛੇ ਬੱਚਾ ਕੱਟਾ ਜੀ। ਤਾਂ ਜੀ ਹੁਣ ਤੁਹਾਡੇ ਹਿਸਾਬ ਨਾਲ ਦੁੱਧ ਇਹ ਕਿੰਨਾ ਕਰ ਜੂਗੀ ਸੇਵਾ ਵਿੱਚ?
ਇਹ ਸੇਵਾ ਨਾਲ 14 ਲੀਟਰ ਦਾ ਮੈਂ ਗਾਰੰਟੀ ਲੈਣਾ ਜੀ।
ਗਰੰਟੀ।
ਹਾਂਜੀ
ਬਾਕੀ ਕਿਸਾਨ ਭਰਾ ਘਰੇ ਆ ਕੇ ਡੱਬਾ ਮਾਰ ਕੇ ਲੈ ਜਾਣ।
ਹਾਂਜੀ ਹਾਂਜੀ, ਮੈਨੂੰ 10 ਦਿਨ ਸੇਵਾ ਕਰ ਲੈਣ ਦੋ ਡਟ ਕੇ, ਮੈਂ ਡੱਬੇ ਮਾਰ ਕੇ ਦੇ ਦੂੰਗਾ।
ਠੀਕ ਹੈ। ਮੌਕੇ ਦਾ ਕਿੰਨਾ ਹੈ?
ਮੌਕੇ ਦਾ ਹੈਗਾ ਜੀ 8 ਲੀਟਰ।
8 ਕਿਲੋ।
ਹਾਂਜੀ ਹਾਂਜੀ,
ਠੀਕ ਹੈ ਜੀ। ਫੋਨ ਨੰਬਰ ਆਪਣਾ ਜੀ?
ਫੋਨ ਨੰਬਰ 7027722296, ਨਾਮ ਗੁਰਜੀਤ ਸਿੰਘ, ਪਿੰਡ ਕਮਾਲ ਜੀ।
ਠੀਕ ਹੈ ਜੀ। ਠੀਕ ਹੈ। ਇਹ ਜਿਹੜੀ ਤੁਸੀਂ ਸਕਰੀਨ ਤੇ ਮੱਝ ਚੱਲਦੀ ਦੇਖੀ ਜਾਂਦੇ ਹੋ, ਆਪਾਂ ਤੁਹਾਨੂੰ ਇਹਦੇ ਬਾਰੇ ਪੂਰੀ ਡਿਟੇਲ ਲੈ ਕੇ ਦਿੰਨੇ ਆ ਮਾਲਕ ਨਾਲ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਹੈ ਨਿਰਮਲ ਸਿੰਘ ਜੀ, ਪਿੰਡ ਤਿਉਣਾ ਜੀ।
ਪਿੰਡ ਜੀ? ਬਾਈ ਜੀ, ਦਿਓ ਡਿਟੇਲ ਇਸ ਮੱਝ ਬਾਰੇ।
ਇਹ ਮੱਝ ਮਾਰੇ ਇਹਦਾ 14-15 ਲੀਟਰ ਦੇ ਦੁੱਧ ਖੁੱਲਾ ਹੀ ਹੈ ਥੱਲੇ।
ਅੱਛਾ ਜੀ।
ਹਾਂਜੀ, ਇਹ 5-6 ਦਿਨ ਕੱਢੂ ਜੀ।
5-6 ਦਿਨ ਕੱਢੂਗੀ।
ਹਾਂਜੀ, ਇਹਦੇ ਪਏ ਇਹ ਚੌਥੇ ਸੂਏ ਜੀ।
ਕਿੰਨਵੇਂ ਸੂਏ ਆ ਜੀ? ਚੌਥੇ ਸੂਏ ਆ।
ਹਾਂ, ਚੌਥੇ ਸੂਏ ਹੈ, ਸੂਣ ਵਾਲੇ ਹੈ ਜੀ, ਘਰ ਦੀ ਮੱਝ ਹੈ ਇਹ ਜੀ।
ਹੁਣ ਸੂਣ ਵਾਲੀ ਹੈ ਚੌਥਾ। ਕਿੰਨੇ ਦਿਨ ਰਹਿੰਦੇ ਆ?
ਇਹਦੇ 5 ਦਿਨ ਪੂਰੇ ਪਏ ਆ ਜੀ, 5 ਤੋਂ ਵੱਧ ਵੀ ਲਿਜਾ ਸਕਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਘਰ ਦੀ, ਹਾਂ, ਘਰੇ ਰੱਖਣ ਵਾਲੀ ਸੀਲ ਮੱਝ ਆ ਜੀ।
ਘਰ ਦੀ ਮੱਝ ਆ, ਘਰੇ ਹੀ ਰੱਖਣ ਵਾਲੀ ਆ। ਚੰਗੀ ਸੀਲ ਮੱਝ ਆ। ਠੀਕ ਆ।
13-14 ਕਿਲੋ ਖੁੱਲਾ ਦੁੱਧ ਹੈਗਾ ਜੀ ਇਹ ਥੱਲੇ। ਪਹਿਲਾਂ 13-14 ਕਿਲੋ ਜੀ, ਹੁਣ ਤਾਂ ਹੀ ਆਪਾਂ ਉਨੇ ਹੀ ਕਹਿੰਦੇ ਆ, ਵੱਧ ਨਹੀਂ ਕਹਿੰਦੇ ਜੀ।
ਪਹਿਲਾਂ ਕਿੰਨਾ ਸੀ ਇਹਦੇ ਥੱਲੇ ਦੁੱਧ? ਵੱਧ ਨਹੀਂ ਕਹਿੰਦੇ।
ਹਾਂ, 13-14 ਕਿਲੋ ਦੇ ਨੇੜੇ ਦੁੱਧ ਇਹਦੇ ਥੱਲੇ ਹੈਗਾ ਜੀ।
ਠੀਕ ਹੈ ਜੀ।
ਹਾਂ,
ਤਾਂ ਆਪਣਾ ਫੋਨ ਨੰਬਰ ਬੋਲ ਦਿਓ ਇੱਕ ਵਾਰ।
7883 71362 ਜੀ।
ਸੂਣ ਦੇ ਵਿੱਚ ਕਿੰਨਾ ਸਮਾਂ ਰਹਿੰਦਾ?
ਹਫਤਾ ਮੰਨ ਕੇ ਚੱਲੋ ਜੀ, ਇੱਕ ਹਫਤਾ ਰਹਿੰਦਾ ਜੀ।
ਇੱਕ ਹਫ਼ਤਾ। ਲਓ ਜੀ ਦੋਸਤੋ, ਤੁਸੀਂ ਇਸ ਮੱਝ ਬਾਰੇ ਤੁਹਾਨੂੰ ਪੂਰੀ ਡਿਟੇਲ ਆਪਾਂ ਦੱਸ ਦਿੱਤੀ ਆ।
ਹਾਂ।
ਬਾਕੀ ਇੱਕ ਹਫ਼ਤਾ ਇਹਦਾ ਸੂਣ ਦਾ ਰਹਿੰਦਾ ਹੈ। ਤਾਂ ਤੁਸੀਂ ਵੀ ਜੀ ਇਸ ਮੱਝ ਨੂੰ ਜੇ ਖਰੀਦਣਾ ਚਾਹੁੰਦੇ ਹੋ ਤਾਂ ਇਹਦਾ ਵੀਡੀਓ ਦੇ ਵਿੱਚ ਜਿਹੜਾ ਮਾਲਕ ਨੇ ਫੋਨ ਨੰਬਰ ਬੋਲਿਆ, ਇਸ ਨੰਬਰ ਦੇ ਉੱਤੇ ਜਾ ਕੇ ਤੁਸੀਂ ਮਾਲਕ ਨਾਲ ਗੱਲਬਾਤ ਕਰ ਸਕਦੇ ਹੋ ਡਾਇਰੈਕਟ। ਵੀ ਦੋਸਤੋ, ਜਿਹੜੀ ਤੁਸੀਂ ਇਹ ਸਕਰੀਨ ਦੇ ਉੱਤੇ ਡੱਬਵਾਲੀ ਮੰਡੀ ਤੋਂ ਆਪਾਂ ਤੁਸੀਂ ਮੱਝ ਚੱਲਦੀ ਦੇਖੀ ਜਾਂਦੇ ਹੋ, ਇਹਦੇ ਬਾਰੇ ਆਪਾਂ ਤੁਹਾਨੂੰ ਪੂਰੀ ਡਿਟੇਲ ਲੈ ਕੇ ਦਿੰਨੇ ਆ ਮਾਲਕ ਨਾਲ। ਆਪਣਾ ਨਾਮ, ਪਿੰਡ ਦਾ ਨਾਮ ਜੀ?
ਮੇਰਾ ਨਾਮ ਜਸਵੀਰ ਸਿੰਘ ਜੀ, ਪਿੰਡ ਦਾ ਨਾਮ ਫੁੱਲੂ ਖੇੜਾ।
ਫੁੱਲੂ ਖੇੜਾ।
ਹਾਂਜੀ, ਲੰਬੀ ਕੋਲੇ ਆ ਜੀ।
ਠੀਕ ਹੈ ਜੀ। ਬਾਈ ਜੀ, ਦਿਓ ਡਿਟੇਲ ਇਸ ਮੱਝ ਬਾਰੇ।
ਇਹਦਾ ਜੀ ਪਹਿਲੇ ਸੂਏ 12 ਕਿਲੋ ਦੁੱਧ ਸੀ, ਦੂਜੇ ਸੂਏ ਸੂਗੀ।
ਹੁਣ ਦੂਜੇ ਸੂਏ ਸੂਗੀ?
ਹਾਂਜੀ, ਦੂਸਰਾ ਸੂਆ ਸੂਣ ਵਾਲੀ ਹੈ ਹੁਣ।
ਠੀਕ ਹੈ ਜੀ।
5-7 ਦਿਨ ਲਊਗੀ। 1.25 ਮੁੱਲ ਕੀਤਾ ਆਪਾਂ।
ਪਹਿਲੇ ਸੂਏ ਕਿੰਨਾ ਦੁੱਧ ਸੀ?
ਪਹਿਲੇ ਸੂਏ 12 ਲੀਟਰ ਸੀ।
12 ਲੀਟਰ ਸੀ।
ਹਾਂਜੀ, 14 ਐਤਕੀ ਦੇ ਦੂਗੀ, ਅਸਲ ਵਿੱਚ 15 ਵੀ ਪਾ ਸਕਦੀ ਹੈ।
ਕਿੰਨੇ ਦਿਨ ਰਹਿੰਦੇ ਆ ਸੂਣ ਚ?
ਇਹ ਹਫਤਾ ਲੈ ਜੂਗੀ।
ਇੱਕ ਹਫਤਾ ਲੈ ਜੂ।
ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਸ਼ਾਨਦਾਰ ਮੱਝ ਹੈ। ਤੁਸੀਂ ਸਾਰੀ ਮੰਡੀ ਦੇ ਵਿੱਚੋਂ ਐਵੇਂ ਕਹੀਏ ਆਪਾਂ ਡੱਬਵਾਲੀ ਦੇ ਵਿੱਚੋਂ ਪਹਿਲੀ ਮੱਝ ਇਹੋ ਆਪਾਂ ਨੂੰ ਪਸੰਦ ਆਈ ਆ। ਤਾਂ ਇਹ ਫਰੰਟ ਦੇ ਉੱਤੇ ਵੀ ਤਾਂ ਤੁਸੀਂ ਦੇਖੀ ਹੋਊ ਲੱਗੀ ਵੀ। ਤਾਂ ਬਈ ਜੀ, ਰੇਟ ਕੀ ਮੰਗਿਆ ਹੋਇਆ?
ਇਹਦਾ ਇੱਕ 30 ਮੰਗੇ, ਇੱਕ 20 ਦੀ ਕਹੀ ਹੈ ਜੀ।
ਫੋਨ ਨੰਬਰ ਬੋਲ ਦਿਓ ਆਪਣਾ।
ਫੋਨ ਨੰਬਰ 9815760702 ਜੀ।
ਠੀਕ ਹੈ। ਅੱਜ ਆਪਾਂ ਕਰਦੇ ਹਾਂ ਸਮਾਪਤੀ ਡੱਬਵਾਲੀ ਪਸ਼ੂ ਮੰਡੀ ਤੋਂ ਵੀਡੀਓ ਦੀ। ਤਾਂ ਵੀਡੀਓ ਦੇਖਣ ਲਈ ਤੁਹਾਡਾ ਲਾਸਟ ਤੱਕ ਮਿੱਤਰੋ ਧੰਨਵਾਦ।